ਸੋ ਕਿਸਾਨ ਵੀਰੋ, ਮਲਚਿੰਗ ਵਿਧੀ ਰਾਹੀਂ ਕਣਕ ਬੀਜਣ ਲਈ ਸਭ ਤੋਂ ਪਹਿਲਾਂ ਪੰਜ ਕਨਾਲਾਂ ਦੇ ਵਿੱਚ ਅਸੀਂ ਤਿੰਨ ਤੋਂ ਚਾਰ ਫੇਰੇ ਸਬਸੋਇਲਰ ਦੇ ਲਗਾਏ ਤਾਂ ਜੋ ਪਾਣੀ ਜ਼ਮੀਨ ਵਿੱਚ ਛੇਤੀ ਜੀਰ ਸਕੇ। ਜਿਸ ਜ਼ਮੀਨ ਵਿੱਚ ਪਾਣੀ ਅਠਤਾਲੀ ਕੁ ਘੰਟਿਆਂ ਦੇ ਵਿੱਚ ਜੀਰ ਜਾਂਦਾ, ਉੱਥੇ ਸਬਸੋਇਲਰ ਫੇਰਨ ਦੀ ਕੋਈ ਲੋੜ ਨਹੀਂ। ਇਸ ਤੋਂ ਬਾਅਦ ਬੀਜ ਅਤੇ ਖਾਦ ਦਾ ਛੱਟਾ ਦੇ ਕੇ ਦੋ ਇੰਚ ਉੱਪਰ ਚੁੱਕ ਕੇ ਕਟਰ ਫੇਰਤਾ। ਫਿਰ ਪਰਾਲੀ ਦੀਆਂ ਢੇਰੀਆਂ ਨੂੰ ਤੰਗਲੀ ਦੇ ਨਾਲ ਇਕਸਾਰ ਕਰਕੇ ਖੇਤ ਨੂੰ ਹਲਕਾ ਪਾਣੀ ਲਗਾ ਦਿੱਤਾ ਗਿਆ।
ਇਹ ਆਪਣੀ ਮਲਚਿੰਗ ਵਿਧੀ ਰਾਹੀਂ ਬੀਜੀ ਗਈ ਕਣਕ। ਪੰਜ ਕੁ ਕਨਾਲਾਂ ਦੇ ਵਿੱਚ ਟਰਾਇਲ ਲਾਇਆ ਸੀ ਐਰਕਾਂ ਤੇ ਬਹੁਤ ਹੀ ਵਧੀਆ ਕਣਕ ਉੱਗੀ ਆ। ਸੋਲਾਂ ਨਵੰਬਰ ਦੀ ਬਿਜਾਈ ਹੈ ਇਸ ਦੀ ਤੇ ਅੱਜ ਦਸਾਂ ਕੁ ਦਿਨਾਂ ਦੀ ਕਣਕ ਹੋ ਗਈ ਹੈ। ਇਹ ਗਿਆਰਾਂ ਇੱਕੀ ਦੀ ਪਰਾਲੀ ਹੈ ਇਹ ਤੇ ਖੜੇ ਮੁੱਢਾਂ ਦੇ ਵਿੱਚ ਛੱਟਾ ਦੇ ਕੇ ਤੀਹ ਕਿਲੋ ਬੀਜ ਦਾ ਤੇ ਕਟਰ ਫੇਰ ਦਿੱਤਾ ਗਿਆ ਸੀ ਤੇ ਬਾਅਦ ਦੇ ਵਿੱਚ ਤੰਗਲੀ ਨਾਲ ਪਰਾਲੀ ਜਿੱਥੇ ਜ਼ਿਆਦਾ ਸੀ ਉੱਥੇ ਇੱਕਸਾਰ ਕਰਤੀ ਸੀ ਤੇ ਬਹੁਤ ਹੀ ਵਧੀਆ ਵਾ। ਅਜੇ ਤੱਕ ਕੋਈ ਨਦੀਨ ਨਹੀਂ ਉੱਗਿਆ ਇਸ ਦੇ ਵਿੱਚ ਤੇ ਕਾਫੀ ਵਧੀਆ ਖੜੀ ਹੈ ਕਣਕ। ਸਭ ਤੋਂ ਸੌਖਾ ਤੇ ਸਸਤਾ ਤਰੀਕਾ ਹੈ ਕਣਕ ਬੀਜਣ ਦਾ। ਦੋ ਤਿੰਨ ਲੀਟਰ ਦੇ ਵਿੱਚ ਕਣਕ ਬੀਜੀ ਜਾਂਦੀ ਆ ਤੇ ਬਹੁਤ ਵਧੀਆ ਤਰੀਕਾ ਲੱਗਾ ਏ। ਗਾਂਹ ਤੋਂ ਇਸ ਤੋਂ ਵੀ ਵੱਧ ਏਰੀਏ ਦੇ ਵਿੱਚ ਬਿਜਾਈ ਕਰਾਂਗੇ। ਸੋ ਕਿਸਾਨ ਵੀਰੋ, ਅਗਰ ਕਣਕ ਬੀਜਣ ਦਾ ਇਹ ਤਰੀਕਾ ਵਧੀਆ ਲੱਗਾ ਹੈ ਤੇ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਕਿਸਾਨਾਂ ਦੇ ਨਾਲ ਸ਼ੇਅਰ ਕਰਿਓ ਇਸ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਾਸਟ ਤੱਕ ਇਹਦੀਆਂ ਵੀਡੀਓ ਪਾਵਾਂਗੇ ਵੀ ਕਿਵੇਂ ਦਾ ਝਾੜ ਰਿਹਾ ਇਸ ਦਾ। ਧੰਨਵਾਦ ਜੀ।